ਮੇਰੀ ਛੋਟੀ ਹੈ ਹੁਣ, ਪਹਿਲਾਂ ਮੇਰੇ ਕੋਲ ਸੀ। ਨਹੀਂ ਨਹੀਂ ਜੀ, 8500, 7500 ਸਰਪੰਚ ਨੂੰ ਫੜਾ ਕੇ ਆਇਆ ਮੈਂ। ਉਹ ਤੋਂ ਪਹਿਲਾਂ ਸੀ 6800 ਸੀ।
7000 रुपए एक बोली देनी है जी किसी को?
6 ਮਹੀਨੇ ਤੱਕ, 6 ਮਹੀਨੇ ਤੋਂ ਬਿੱਲ ਹੀ ਲੈ ਲਿਓ ਆਪਦੀ। 6 ਮਹੀਨੇ ਤੋਂ ਬਿੱਲ ਹੀ ਲੈ ਲਿਓ ਆਪਦੀ। 6 ਮਹੀਨੇ ਦਾ ਹੁੰਦਾ ਨਹੀਂ।
1,20,000 रुपए मेजर सिंह।
ਬਸ ਠੀਕ ਹੈ, ਮਾਰ ਲਓ।
एक, दो।
ਭਾਈ ਵੱਧ ਚੜ੍ਹ ਕੇ ਸੇਵਾ ਕਰੋ ਭਾਈ, ਬਾਬਾ ਜੀ ਬੇਨਤੀ ਕਰੀ ਜਾਂਦੇ ਆ, ਕਣਕ ਆਟਾ ਦਾਲ ਪਹੁੰਚਾਓ ਭਾਈ। ਆਪਣੀ gym ਦੇ ਬਾਹਰ ਜਿਹੜੀ ਬੇਲ ਆ ਤੇ ਇਹਦੇ ਬੁਰੇ ਹਾਲ ਤੇ ਬੈਂਕੇ ਦਿਹਾੜੇ ਹੋ ਰਹੇ ਆ ਵੱਧ ਕੇ, ਤੇ ਕਣੀਆਂ ਕੁਣੀਆਂ 'ਚ ਤਾਂ ਪੂਰੀ ਇਹ ਮਸਤ ਜਾਂਦੀ ਆ। ਤੇ ਲਾਉਣੇ ਆ ਡਿਊਟੀ ਤੇ ਫਿਰ ਕਰਦੇ ਆ ਗੱਲਬਾਤ, ਇਹਨੂੰ ਬਣਾ ਦਈਏ ਕੇਰਾਂ ਓਕੇ ਰਿਪੋਰਟ। ਲਿਆਂਦੀ ਬੇਬੇ ਕੈਂਚੀ ਅੱਜ? ਉਹ ਮਸਾਂ ਲੈ ਗਏ ਅੱਜ, ਭੁੱਲ ਜਾਂਦੇ ਸੀ ਰੋਜ਼ ਹੀ ਉਹ। ਹੋਰ। ਉਹ ਬੱਲੇ, ਤੈਂ ਚਮਕਾਤੀ ਬੇਲ ਆਪਣੀ, ਐਨ ਓਕੇ ਰਿਪੋਰਟ ਮਾਹੌਲ ਬਣਾਤਾ। ਹਾਂ, ਪਹਿਲਾਂ ਮੈਂ ਆਹ ਮੁੰਡੇ ਨੂੰ ਸੱਦਿਆ ਸੀ ਸਪੈਸ਼ਲ ਭਾਈ, ਮੈਂ ਕਿਹਾ ਸਾਡੀ ਬੇਲ ਵਧੀਆ ਬਣਾ ਦੀਂ। ਇਹਨਾਂ ਦੀ ਬੇਲ ਲੰਬੀ ਆ ਪੂਰੀ 1 ਕਿਲੋਮੀਟਰ, ਮਤਲਬ 1 ਕਿੱਲੇ ਲੰਮੀ ਬੇਲ ਆ ਇਹਨਾਂ ਦੇ। ਇਹਨੂੰ ਕੈਂਚੀ ਫੜਾਈ ਸੀ ਆ ਆਉਂਦੇ ਨੂੰ ਭਾਈ, ਮੈਂ ਕਿਹਾ ਥੋੜ੍ਹਾ ਜਿਹਾ ਨਾਲੇ ਵਾਰਮ ਅਪ ਹੋ ਜਾਏਗਾ। ਖੈਰ ਜ਼ੋਰ ਚੰਗਾ ਲਵਾਉਂਦੀ ਹੁੰਦੀ ਐ, ਇਹਨੂੰ ਤਾਂ ਚੰਗਾ ਐਕਸਪੀਰੀਅੰਸ ਆ, ਕਿਉਂ ਭਾਈ? ਤਸੱਲੀ ਕਰਾਉਂਦੀ ਨਾ ਪੂਰੀ। ਤਾਂ ਡਾਹਣੀਆਂ ਜਿਹੀਆਂ ਮੋਟੀਆਂ ਹੋ ਜਾਂਦੀਆਂ ਜਦੋਂ ਥੋੜ੍ਹਾ ਜਿਹਾ ਔਖਾ ਹੁੰਦਾ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇਰੇ ਵੱਲੋਂ ਵੀ ਭਾਈ। ਠੀਕ ਹੈ, ਸਾਡੇ ਦੋਨਾਂ ਵੱਲੋਂ ਇੱਕ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 18 ਵਿਸਾਖ, 30 ਅਪ੍ਰੈਲ ਸਾਲ 2024। ਹਾਂ, ਦਿਨ ਹੈਗਾ ਬਾਈ ਮੰਗਲਵਾਰ। ਹਾਂ, ਸਮਾਂ ਬਸ gym ਤੋਂ ਛੁੱਟੀ ਦਾ।
ਬਾਬਾ ਤਾਂ ਡਾਲੀ ਵਾਲਾ ਉਹ। ਹਾਂ, ਤੇ ਖੈਰ ਅਗਲੇ ਦਿਨ ਦਾ ਕਾਰਿਆਕਰਮ ਅੱਜ ਸ਼ਾਇਦ ਇੱਥੇ ਆਪਣੇ ਬੋਲੀ ਲੱਗੂਗੀ, ਹਾਂ, ਸਰਕਾਰੀ ਜ਼ਮੀਨ ਦੀ, ਤੇ ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਗੱਲਬਾਤ ਸਾਰੀ। ਤੇ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ। ਤੇ ਪਿੰਡਾਂ ਵਾਲਾ desi ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਤਾਂ ਨਵੇਂ ਆਏ ਹੋ subscribe ਕਰ ਲਿਓ, ਹਨਾ ਬਾਈ? ਕਰਨਗੇ ਨਾ? ਆਹ ਮਿੱਤਰ ਦੇ ਆਖੇ ਦੇ ਕਰ ਲਿਓ ਭਾਈ। ਲੋਟਾ ਚਾਹ ਪਾਣੀ, ਰੋਟੀ ਟੁੱਕ, ਦੁੱਧ, ਲੱਸੀ, ਦਹੀਂ ਖਵਾ ਦਿੰਨੇ ਆ ਤੈਨੂੰ ਅੱਜ। ਠੀਕ ਆ, ਚੰਗਾ। ਤੇ ਫੋਲੋ ਕਰ ਲਿਓ ਬਾਈ ਫੇਸਬੁੱਕ ਤੇ ਦੇਖ ਰਹੇ ਹੋ ਤਾਂ। ਤੇ ਕਾਰਿਆਕਰਮ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ, ਕਿਹੋ ਜਿਹੀ ਰਹਿੰਦੀ ਹੈ ਗੱਲਬਾਤ। ਫਿਲਹਾਲ ਤਾਂ ਪਹਿਲਾਂ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਅਗਲੀ ਕਹਾਣੀ ਤੁਹਾਨੂੰ ਬਾਅਦ ਚ ਦੱਸਦੇ ਆ। ਹਾਂ ਬਾਬੇ, ਰਾਮ ਰਾਮ ਬਾਬੇ, ਕੀ ਹਾਲ ਆ?
ਵਧੀਆ ਵਧੀਆ, ਕਿਰਪਾ ਮਾਲਕ ਦੀ, ਕਿਰਪਾ ਮਾਲਕ ਦੀ।
ਚੜ੍ਹਦੀ ਕਲਾ? ਹਾਂਜੀ, ਚੱਲ ਕਿਰਪਾ ਹੀ ਚਾਹੀਦੀ ਆ, ਚੜ੍ਹਦੀ ਕਲਾ ਪੂਰੀ ਹੈ।
ਆਉਂਦੇ ਨੇ ਡੇਰੇ ਤੁਸੀਂ ਮਾਰਿਆ ਕਰੋ ਡੇਰੇ।
ਹੈਂ ਬਾਬਾ ਬਾਹਰ ਟਾਈਮ ਕੰਮ ਹੀ ਲੋਟ ਆਉਂਦੇ। ਹੁਣ gym ਦੀ ਡਿਊਟੀ ਤੋਂ ਆਇਆਗਾ ਤਾਂ ਫੇਰ ਬਸ ਆਪਦੇ ਕੰਮ ਕਾਰ 'ਚ ਜੁਟ ਜਾਂਦਾ ਗਾ ਦੁਬਾਰੇ, ਫਿਰ ਉਧਰ ਉੱਥੇ ਵਗ ਜਾਂਦੇ ਆ। ਹੁਣ ਆ 15-20 ਦਿਨ ਤਾਂ ਜਮੀ ਨੀ ਸਾਹ ਆਉਂਦਾ ਹੁੰਦਾ ਹਾੜੀ ਵੇਲੇ। ਮੰਮੀ ਪ੍ਰਸ਼ਾਦੇ ਬਣ ਗਏ?
ਹਾਂ, ਬਣ ਗਏ। ਤੂੰ ਲਿਆ ਕੱਪੀ ਦੁੱਧ ਪਾ ਕੇ ਲਿਆ।
ਸਤਿ ਸ਼੍ਰੀ ਅਕਾਲ ਜੀ। ਠੀਕ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਵੇਲਾ ਹੁੰਦਾ ਭਾਈ 10 ਵਜੇ ਦਾ। ਤੇ ਹਾਂ ਮਾਤਾ, ਮੈਂ ਉਹ ਪੰਚਾਇਤੀ ਵਾਹਣ ਦੀ ਬੋਲੀ ਵੇਖਣ ਚੱਲਿਆ।
ਚਾਹ ਪਾਣੀ ਪੀ ਲਿਆ। ਤੂੰ ਦੇਖ ਕੇ ਆ, ਚੰਗਾ ਬੇਟਾ। ਸੋਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ। ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਕਮੈਂਟ ਕਰਨ ਤਾਂ ਜਮੀ ਨਾ ਭੁੱਲਿਓ ਕਦੇ ਵੀ। ਜਿੰਨੇ channel ਤੇ ਜੁੜੇ ਹੋ ਤੁਹਾਡੇ ਬਾਹਲਾ ਬਾਹਲਾ ਧੰਨਵਾਦ। ਬਾਏ ਤੁਹਾਨੂੰ ਸਾਰਿਆਂ ਨੂੰ।
ਤੇ ਵੈਸੇ ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਕਦੇ ਐ ਬੋਲੀ ਲੱਗਦੀ ਨਹੀਂ ਦੇਖੀ ਗੀ।
ਹਾਂ,
ਤੇ ਪਹਿਲਾਂ ਵੀ ਇੱਕ ਦਿਨ ਵੀਡੀਓ ਬਣਾਉਣੀ ਸੀ ਇੱਥੇ ਡੇਰੇ ਦਾ ਵਾਹਣ ਹੈਗਾ, ਉਹਦੀ ਬੋਲੀ ਲੱਗੀ ਸੀ, ਉਦੋਂ ਵੀ ਮੈਂ ਕੰਮ 'ਚ ਬਿਜੀ ਸੀਗਾ। ਤੇ ਅੱਜ 10 ਵਜੇ ਦਾ ਬੋਲਿਆ ਸੀਗਾ ਬਾਬਾ, ਤੇ ਵੇਖ ਕੇ ਆਉਣੇ ਇਹ ਕੰਮ ਹੈਂ ਸ਼ੁਰੂ ਹੋ ਗਿਆ ਉਹ ਕੰਮ ਦੇ ਦੇਖਦਾ।
ਵਗ ਜਾ ਫਿਰ, ਆ ਵੀ ਨਾ ਗਏ ਹੁਣ।
ਦਾਣਾ ਮੰਡੀ 'ਚ ਹਾਲੇ ਚੰਗੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਹਜੇ ਤਾਂ ਬਿੱਲੀ ਦੇ ਸਿਰ ਜਿਹੜਾ ਜਿੰਦਾ ਲੱਗਿਆ ਪਿਆ ਇੱਥੇ ਆ ਪਟਵਾਰਖਾਨੇ 'ਚ, ਤੇ ਇੱਥੇ ਹੀ ਲੱਗੂਗੀ ਬੋਲੀ ਤੇ ਇੱਥੇ ਹੀ ਹੋਊਗਾ ਇਕੱਠ। ਤੇ ਫਿਲਹਾਲ ਘਰ ਨੂੰ ਵਾਪਸ ਚੱਲੇ ਆ। ਤੇ ਇੱਥੇ ਬੈਠੇ ਸੀਗੇ ਬਜ਼ੁਰਗ, ਇਹ ਕਹਿੰਦੇ ਹਜੇ ਤਾਂ ਟਾਈਮ ਲੱਗੂਗਾ, ਐ ਨਹੀਂ ਪਤਾ ਕਹਿੰਦੇ 2 ਵੱਜ ਜਾਣ। ਤੇ ਫਿਰ ਬਾਬਾ ਬੋਲੂਗਾ ਦੁਬਾਰੇ ਗੁਰੂ ਘਰ, ਆਪਾਂ ਫਿਰ ਦੁਬਾਰੇ ਆ ਜਾਂਗੇ। ਗ੍ਰਾਮ ਪੰਚਾਇਤ ਸੂਰਤੀਆ ਸਰਸਾ। ਹਾਂਜੀ ਬਾਬਿਓ, ਵਧੀਆ ਸਿਹਤ? ਚੱਲ ਮੌਜ ਹੀ ਚਾਹੀਦੀ ਆ। ਹੋਰ ਭਾਈ ਪੱਪੂ ਦੱਸ?
ਠੀਕ ਹੈ, ਵਧੀਆ ਜੀ।
ਵਧੀਆ। ਨਵਾਂ ਲਿਆਂਦਾ ਮੋਬਾਈਲ ਹੈ?
ਹਾਂ, ਵਧਾਵੇ।
ਵਧਾਈਆਂ ਭਾਈ ਤੈਨੂੰ। ਜੀ ਲੱਗ ਗਿਆ ਵਧੀਆ ਮੋਬਾਈਲ ਨਾਲ, ਟਾਈਮ ਪਾਸ ਜਿਹਾ ਹੋ ਜਾਂਦਾ ਨਾ।
6000 ਦਾ ਆਇਆ ਤਾ।
ਇੱਥੇ ਵਧੀਆ ਵੱਡਾ ਫੋਨ ਮਿਲ ਗਿਆ ਕਿ ਨਹੀਂ?
ਹੋਰ।
ਠੀਕ ਹੈ ਜੀ। ਹਾਲੇ ਤਾਂ ਉੱਥੇ ਕੋਈ ਬਾਈ ਤਾਂ ਹੀ ਨਹੀਂ ਬਾਬਾ, ਉਹ ਬੰਦ ਪਿਆ, ਲੋਕ ਲੱਗਿਆ ਪਿਆ, ਹਜੇ ਖੁੱਲਿਆ ਨਹੀਂ ਆ ਪਟਵਾਰਖਾਨਾ।
ਉਹ ਬੈਠੇ ਆ ਉੱਥੇ ਆਪਣੇ ਬਜ਼ੁਰਗ, ਉਹ ਕਹਿੰਦੇ 2 ਵੱਜ ਜਾਣਗੇ ਕਹਿੰਦੇ। ਹਾਂ, ਇੱਥੇ ਹੋਊ, ਪਟਵਾਰਖਾਨੇ ਚ ਹੋਊਗੀ ਬੋਲੀ। ਹਾਂ ਠੀਕ ਆ, ਮੈਂ ਕਿਹਾ ਮੈਂ ਕਦੇ ਦੇਖਿਆ ਨਹੀਂ ਜਿਹੋ ਜਿਹਾ ਟਮਟਮਾ, ਦੇਖ ਆਈਏ ਕਿਹੋ ਜਿਹਾ ਹੁੰਦਾਗਾ। ਹਾਂ, ਨਾਲੇ ਫੋਟੋ ਖਿੱਚ ਲਾਂਗੇ। ਹਾਂਜੀ ਹਾਂ, ਕਹਿੰਦੇ 2 ਵਜਾ ਦੇਣਗੇ, ਬਾਕੀ ਬਾਬਾ ਬੋਲੂ ਹੈ ਨਾ ਗੁਰੂ ਘਰ। ਹਾਂ ਲੈ ਤੁਸੀਂ ਨਹੀਂ ਦੇਖੀ। ਠੀਕ ਹੈ ਜੀ, ਕੱਲ ਦੁਬਾਰੇ ਆ ਜਾਂਗੇ, ਮੈਂ ਕਿਹਾ ਕੋਲੇ ਹੀ ਘਰ ਹੈਗਾ। ਹਾਂਜੀ ਠੀਕ। ਉਹ ਕਿਵੇਂ ਆ ਮਿੱਤਰਾ, ਨੈਟ ਨਹੀਂ ਚੱਲ ਰਿਹਾ ਯਾਰ, ਕਿ ਉਹੀ ਠੀਕ ਕਰਨ ਆਏ ਹੋ? ਵਾਈਫਾਈ ਠੀਕ ਹੈ। ਇੱਕ ਤੁਹਾਡੀਆਂ ਤਾਰਾਂ ਲੌਂਕ ਜਾਂਦੀਆਂ ਯਾਰ, ਕਦੇ ਕਿਤੇ ਲੌਂਕੀ ਪਈ ਹੁੰਦੀ, ਕਦੇ ਕਿਤੇ। ਹੈਂ, ਹੁਣ ਤਾਂ ਠੀਕ ਹੈ, ਕਈ ਵਾਰੀ ਕੋਈ ਚੜਾ ਆਂਦਾ ਤਾਂ ਇਹ ਇੱਕ ਤਾਂ ਸਮਾਰ ਕੇ ਬੰਨੀਆਂ ਨਹੀਂ ਜਾਂਦੀਆਂ ਨਾ ਇਹ। ਉੱਥੇ ਖੋਲ ਰੱਖਿਆ ਸਿਸਟਮ ਉਹਨਾਂ ਨੇ, ਦੇਖਦੇ ਹਾਂ। ਵਾਈਫਾਈ ਨਹੀਂ ਚੱਲ ਰਿਹਾ ਬਾਈ ਕੱਲ ਦਾ। ਕੀ ਨਵੀਂ ਪਾ ਰਹੇ ਹੋ ਤਾਰ? ਚੱਲ ਨਹੀਂ ਰਿਹਾ ਕੱਲ ਦਾ ਹੁਣ ਵੀ ਇਹ, ਤਾਈਓ ਪਾ ਰਹੇ ਹੋ। ਮੰਮੀ ਮੈਂ ਆ ਗਿਆ। ਮੰਮੀ ਕਹਿੰਦੇ ਬੋਲੀ ਲੈ, ਮੈਂ ਕਿੱਥੇ ਲਾਉਣੀ ਸੀ ਬੋਲੀ ਮਾਤਾ ਜੀ। ਉਹ ਤਾਂ ਉਹ ਆ ਮੰਮੀ ਹਲੇ ਨਹੀਂ ਲੱਗਦੀ, ਰੁਕ ਜਾ ਭਰਾਵਾ।
ਨਾਲ ਕਾਹਦੀ ਅੱਜ ਬੋਲੀ ਹੋਊਗੀ?
ਨਹੀਂ ਉਹ ਆ ਲੇਟ ਆਉਣਗੇ ਹਲੇ, ਕੀ ਆ ਰੱਬ ਭਲਾ ਕਰੇ, 2-2 ਵੱਜ ਜਾਣਗੇ ਕਹਿੰਦੇ, ਹਲੇ ਉੱਥੇ ਕੋਈ ਪ੍ਰੋਗਰਾਮ ਨਹੀਂਗਾ। ਹਾਂ
ਠੀਕ ਆ, ਨਾ 10 ਵਜੇ ਦਾ ਬੋਲਿਆ ਸੀ।
ਹਾਂ, ਪੀ ਲਈ ਚਾਹ ਤੁਸੀਂ? ਤੇ ਇਹ ਬੋਲੀ ਬਈ ਪੰਚਾਇਤੀ ਵਾਹਣ ਦੇ ਠੇਕੇ ਦੀ ਹੁੰਦੀ ਹੈਗੀ, ਅਲੱਗ-ਅਲੱਗ ਹੈ। ਜਿਵੇਂ ਪਹਿਲਾਂ ਇੱਥੇ ਡੇਰੇ ਦੀ ਗੱਲ ਕਰੀ ਸੀ, ਡੇਰਾ ਬਾਬਾ ਦੁੱਧਾਧਾਰੀ ਡੇਰਾ ਗਾ, ਤੇ ਉਹਦੀ ਜ਼ਮੀਨ ਵੀ ਹੈ, ਜਿਵੇਂ ਪਿੱਛੇ ਜਿਹੇ ਉਹਦੀ ਬੋਲੀ ਲੱਗ ਕੇ ਹਟੀ ਸੀ ਪਹਿਲਾਂ, ਤੇ ਫਿਰ ਪਿੰਡ ਦੇ ਇਕੱਠੇ ਹੋ ਕੇ ਉੱਥੇ ਬੋਲੀ ਲਾਉਂਦੇ ਹੈਗੇ। ਤੇ ਚੱਲ ਵੇਖਦੇ ਹਾਂ ਦੁਬਾਰੇ ਬਾਬਾ ਜੀ ਬੋਲਣਗੇ ਆਪਾਂ ਤੇ ਫੇਰ ਪ੍ਰੋਗਰਾਮ ਦੁਬਾਰੇ ਵੇਖ ਆਵਾਂਗੇ। ਤੇ ਫਿਲਹਾਲ ਤਾਂ ਦੋ ਕੁ ਥਾਵੀਂ ਖੜ੍ਹ ਕੇ ਵਾਪਸ ਆ ਗਿਆ ਤੇ ਵਾਈਫਾਈ ਵਾਲਿਆਂ ਕੋਲੇ ਖੜ੍ਹ ਗਿਆ। ਪਰਸੋਂ ਦਾ ਨੈਟ ਨਹੀਂ ਚੱਲ ਰਿਹਾ ਸੀ, ਇਹ ਤਾਰ ਦੀ ਕੋਈ ਦਿੱਕਤ ਆਏ ਕਹਿੰਦੇ ਵਿਚਾਰੇ ਨਵੀਂ ਤਾਰ ਪਾਈ ਜਾਂਦੇ ਆ ਮੰਮੀ। ਆ ਵਾਈਫਾਈ ਵਾਲੇ ਆ ਫਿਰਦੇ ਆ, ਹੁਣ ਤਾਰ ਪਾ ਪਾ ਚੈੱਕ ਕਰੀ ਜਾਂਦੇ ਆ, ਕਹਿੰਦੇ ਕਿਤੇ ਖਰਾਬ ਆ ਰਸਤੇ 'ਚੋਂ।
ਅੱਛਾ, ਤਾਈਓ ਖਰਾਬ ਹੋ ਰਹੀ ਹੈ ਨਾ। ਅੱਛਾ।
ਹਾਂਜੀ, ਪਰਸੋਂ ਆਪਾਂ ਆਹ ਬੋਰੇ ਭਰੇ ਸੀ ਕਣਕ ਦੇ, ਤੇ ਇੱਕ ਦੋ ਵੀਰ ਕਹਿੰਦੇ ਸੀਗੇ ਬਈ ਇਹ ਚੂਹੇ ਲੱਗ ਜਾਂਦੇ ਆ, ਕਾਮਯਾਬ ਨਹੀਂ ਹੈਗੇ। ਤੇ ਬਈ ਅਸੀਂ ਇਹ ਬਹੁਤ ਹੀ ਸਾਲਾਂ ਤੋਂ ਭਰਦੇ ਆ ਰਹੇ ਹੈਗੇ, ਤੇ ਜਮਾਂ ਇੱਕ ਕਿਤੇ ਛੋਟੀ ਜਿਹੀ ਮੋਰੀ ਵੀ ਨਹੀਂ ਹੁੰਦੀ ਕਿ ਉੱਤੋਂ ਮੂੰਹ ਸਿਉਂ ਦਿੰਦੇ ਹੈਗੇ। ਤੇ ਹਾਂ ਬਿੱਲੀ ਹੁੰਦੀ ਆ, ਚੂਹਾ ਘਰੇ ਕਿਤੇ ਫਟਕਦਾ ਨਹੀਂ ਗਿਆ, ਮੈਂ ਦੇਖਣ ਨੂੰ ਨਹੀਂ ਮਿਲਦਾਗਾ, ਤੇ ਤਾਂ ਕਰਕੇ ਕਦੇ ਚੂਹੇ ਵਾਲੀ ਦਿੱਕਤ ਤਾਂ ਕਦੇ ਆਈ ਨਹੀਂ ਗੀ। ਤੇ ਪਹਿਲਾਂ ਇਹਨਾਂ ਨੂੰ ਵਰਤਾਂਗੇ ਤੇ ਫਿਰ ਉਸ ਤੋਂ ਬਾਅਦ ਢੋਲ ਨੂੰ ਵਰਤਦੇ ਹੁੰਦੇ ਹੈਗੇ। ਤੇ ਬਾਕੀ ਆਹ ਜਿਹੜੀ ਕਣਕ ਪਈ ਆ ਇਹ ਢੋਲ 'ਚ ਭਰਨੀ ਆ।
ਇਹ ਹਜੇ ਤਾਂ ਨਹੀਂ ਭਰਿਆ ਢੋਲ ਕਿ ਉਹ ਉੱਥੇ ਰੱਖਣਾ ਗਾ ਢੋਲ ਆਪਣਾ, ਉਹ ਆਪਣਾ ਜਿਹੜਾ ਸ਼ੈੱਡ ਜਿਹਾ ਬਣਿਆ ਹੋਇਆ ਉਹਦੇ 'ਚ, ਤੇ ਉਹਦੀ ਕਰਨੀ ਹੈਗੀ ਲਪਾਈ। ਤੇ ਦੁਬਾਰੇ ਮਿਸਤਰੀ ਨੂੰ ਅੱਜ ਫੇਰ ਫੋਨ ਕਰਿਆ ਸੀਗਾ ਤੇ ਉਹ ਕਹਿੰਦਾ ਇੱਕ ਅੱਧਾ ਦਿਨ ਠਹਿਰ ਜਾਏਗਾ। ਮੈਂ ਕਿਹਾ ਕੋਈ ਚੱਕਰ ਨਹੀਂਗਾ, ਤੇ ਨਹੀਂ ਫਿਰ ਬਾਅਦ 'ਚ ਇਹ ਜਦੋਂ ਲਪਾਈ ਕਰਾਂਗੇ ਸਾਰੀ ਤੇ ਉਹ ਢੋਲ ਵਾਲਾ ਧਰਿਆ ਹੋਇਆ ਥਾਂ ਅੱਡ ਦਾ ਰਹਿ ਜੂਗਾ ਉੱਥੇ। ਤੇ ਤਾਂ ਕਰਕੇ ਹਜੇ ਇਹ ਆਪਣਾ ਕਣਕ ਵਾਲਾ ਢੋਲ ਹੀ ਰਹਿ ਗਿਆ ਭਰਨ ਵਾਲਾ, ਭਰਿਆ ਨਹੀਂ, ਛੱਤੂ ਕੇ ਭਰਤੇ, ਗੱਗੂ ਕੇ ਭਰਤੇ। ਤੇ ਬਾਕੀ ਓਕੇ ਰਿਪੋਰਟ ਆ ਮਾਹੌਲ। ਤੇ ਮੂੰਗੀ ਐਤਕੀ ਆਪਾਂ ਬੀਜਦੇ ਨੀਗੇ, ਤੇ ਪਹਿਲਾਂ ਹਰੇਕ ਸਾਲ ਆਹ ਬੀਜ ਲੈਂਦੇ ਸੀ ਥੋੜ੍ਹੀ ਘਾਣੀ, ਚੱਲ 2-4 ਮਣ ਹੋ ਵੀ ਜਾਂਦੀ ਸੀਗੀ, ਘੱਟ ਹੁੰਦੀ ਸੀਗੀ, ਉਹ ਬਹੁਤਿਆਂ ਦੇ ਵਧੀਆ ਹੋ ਜਾਂਦੀ ਹੈਗੀ। ਤੇ ਜਿਵੇਂ ਆਪਣੇ ਝੋਨਾ ਹਜੇ ਹੁਣ ਲਾਉਣ ਲੱਗੇ ਆ, ਪਹਿਲਾਂ ਨਰਮੇ ਵਾਲੇ ਵਾਹਣ ਹੁੰਦੇ ਸੀਗੇ, ਨਰਮਾ ਖੇਤ ਨਰਮਾ ਹੁੰਦਾ ਸੀਗਾ, ਤਾਂ ਉਦੋਂ ਉਹਨਾਂ ਵਾਹਣਾਂ 'ਚ ਥੋੜ੍ਹੀ ਜਿਹੀ ਠੀਕ ਠੀਕ ਹੀ ਹੁੰਦੀ ਹੈ। ਜਿੱਥੇ ਝੋਨਾ ਲੱਗਦੇ ਨੂੰ ਕਈ ਸਾਲ ਹੋ ਗਏ ਹੁਣ, ਉੱਥੇ ਮੂੰਗੀ ਹੋਰ ਜ਼ਿਆਦਾ ਚੰਗੀ ਹੋ ਜਾਂਦੀ ਹੈ। ਤੇ ਆਪਣੇ ਪਿੰਡ ਹੱਥਲੀ ਹੋ ਰਿਹਾ, ਸਾਰੇ ਦਬਾ ਦਬ ਮੂੰਗੀ ਬੀਜਣ 'ਤੇ ਲੱਗੇ ਹੋਏ ਨੇਗੇ। ਤੇ ਖੈਰ ਦੂਜੀ ਗੱਲ, ਮੋਗਾ ਬੰਦ ਹੈਗਾ ਤੇ ਬਾਕੀ ਨਹਿਰ ਦਾ ਪਾਣੀ ਪੈਂਦਾ ਰਹੇ, ਹੋਰ ਜ਼ਿਆਦਾ ਚੰਗੀ ਗੱਲਬਾਤ ਹੋ ਜਾਂਦੀ ਆ। ਤਾਂ ਐਤਕੀ ਅਚਾਰ ਵਾਸਤੇ ਮੱਕੀ ਜਾਂ ਜਵਾਰ ਬੀਜਣ ਦੀ ਵੀ ਰਾਏ ਟਾਲਤੀ ਕਿ ਬਾਅਦ 'ਚ ਦੇਖ ਲਾਂਗੇ, ਚੱਲ ਰੱਬ ਸੁੱਖ ਰੱਖੇ, ਉਹ ਲੈ ਲਾਂਗੇ ਕਿਤੋਂ 1-2 ਕਿੱਲੇ ਮੁੱਲ ਅਚਾਰ ਵਾਸਤੇ ਤੇ ਆਪ ਕੁਤਰਾ ਕਰ ਲਾਂਗੇ। ਤੇ ਫਿਲਹਾਲ ਥੋੜ੍ਹਾ ਸਮਾਂ ਰੈਸਟ ਕਰਦੇ ਹਾਂ ਤੇ ਉਡੀਕ ਕਰਦੇ ਹਾਂ ਦੁਬਾਰੇ ਬੋਲੀ ਕਦੋਂ ਹੁੰਦੀ ਆ ਬਾਬਾ ਜੀ ਦੇ ਬੋਲਣ ਦੀ। ਇਹ ਹੁਣ ਤਾਂ ਗਏ ਸੀਗੇ ਜੀ, ਐਡੀ ਛੇਤੀ ਕਿਉਂ ਮੁੜ ਆਏ ਹੈ? ਉਹਦਾ ਜੇ ਆਪੇ ਤਾਂ ਨਹੀਂ ਉਤਰਨਾ, ਰੁੱਸ ਜਾਣਾ ਘਰੇ ਆ ਕੇ। ਇਹ ਲੈ, ਉਹ ਬੱਲੇ, ਕੀ ਹੋ ਗਿਆ?
ਕਿਉਂ ਇੰਨੀ ਗੱਲ ਦੀ ਛੁੱਟੀ ਹੋਈ ਹੈ?
ਕਾਹਤੋਂ
ਕੋਕ ਸਰ, ਕੋਕ ਸਰ ਦੇ, ਕੋਕ ਸਰ, ਕੋਕ ਸਰ ਦੀ ਮੰਮੀ ਦੀ ਡੈਥ ਹੋ ਗਈ।
ਹੈਂ? ਹਾਂ, ਓ ਸੋ ਸੈਡ ਹੈ ਨਾ। ਅੱਛਾ, ਤਾਂਹੀਓ ਛੁੱਟੀ ਕਰਤੀ। ਅਮਰੀਕੇ ਨੇ ਦੱਸਤਾ ਸੀਗਾ ਚਾਚੇ ਨੇ ਤੁਹਾਡੇ ਨੇ। ਹੈਂ, ਚਾਚਾ ਮੂਹਰੇ ਆ ਗਿਆ ਨਾ, ਚਾਚਾ ਤੁਹਾਨੂੰ ਲੈਣ। ਅੱਜ ਤੈਨੂੰ ਆਪੇ ਹੀ ਤਾਰਤਾ ਚਾਚੇ ਨੇ। ਇਹ ਰੋਜ਼ ਰੁੱਸ ਜਾਂਦਾ ਵੀ ਘਰੇ ਜਾ ਕੇ ਪਾਪੇ ਨਾਲ, ਪਾਪਾ ਤਾਰ ਕੇ ਲਿਆਉਂਦੇ ਹੁੰਦੇ ਨੂੰ, ਮੈਂ ਆਪੇ ਉਤਰਨਾ ਸੀ, ਮੈਂ ਆਪੇ ਉਤਰਨਾ ਸੀਗਾ।
ਬਾਲਾ ਠੰਡਾ ਪਾਣੀ ਦੇਖਿਓ, ਕਿੰਨਾ ਕੁ ਠੰਡਾ ਪਾਣੀ।
ਹੈਂ, ਕਿੰਨਾ ਕੁ ਠੰਡਾ ਪਾਣੀ ਹੈ?
ਮੈਂ ਪੀਣਾ।
ਹੈਂ, ਪੀਣਾ? ਲੈ ਪੀ ਲੈ।
ਪਹਿਲਾਂ ਤੁਸੀਂ।
ਹੈਂ, ਮੈਂ ਦੇਖ ਲੈਣ ਤੈਨੂੰ ਪੁੱਤਰ।
ਨਾ, ਪਹਿਲਾਂ ਢੱਕਣ ਚ ਪਾ ਕੇ ਪੀਊਂਗਾ ਮੈਂ। ਢੱਕਣ ਚ ਪਾ ਕੇ ਪੀਊਂਗਾ।
ਪਿਆ ਦੇ ਪੁੱਤਰ, ਐਂ ਪੀ ਲੈ ਪੁੱਤਰ, ਕੋਈ ਨਾ।
ਢੱਕਣ ਚ ਪਾ ਕੇ ਆਉਂਦਾ ਨਹੀਂ ਢੱਕਣ ਵਿੱਚ ਤਾਂ ਮਾੜੇ ਮਾੜੇ ਚਮਕੇ ਆਉਂਦੇ ਆ ਬਸ। ਬਸ।
ਬਸ ਆ ਗਿਆ, ਆ ਗਿਆ, ਬਸ ਇੰਨਾ ਕੁ ਪੀਊਂਗਾ ਇਹ। ਮਾੜਾ ਹੋਇਆ ਪੁੱਤਰੀ, ਹੈ ਨਾ?
ਦੇਖੋ ਵੈਸੇ।
ਹਨਾ ਸਹਿਜ, ਕੀ ਹੋਇਆ? ਬਿਮਾਰ ਸੀਗੇ ਸਰ ਦੇ ਮੰਮੀ? ਮੰਮੀ ਸੀਗੇ ਕਿ ਦਾਦੀ?
ਮੰਮੀ।
ਸੋਨੂੰ ਕਿਹਨੂੰ ਪੜਾਉਂਦੇ ਆ ਉਹ ਸਰ? ਕਿਹਨੂੰ ਪੜਾਉਂਦੇ ਨੇ ਉਹ ਸਰ?
ਉਹ ਸਰ ਪਤਾ ਕਿਸੇ ਨੂੰ ਨਹੀਂ ਪੜਾਉਂਦੇ ਉਹ ਸਰ ਤਾਂ।
ਬਸ ਪੀ ਲਾ। ਘਰੇ ਆ ਕੇ ਰੁੱਸਦੇ ਤਾਂ ਨਹੀਂ? ਤੁਹਾਨੂੰ ਇੱਕ ਗੱਲ ਦੱਸਾਂ,
ਹੂੰ।
ਉਹ ਤੇਰੇ ਮੰਮੀ ਡੈਡੀ ਤਾਂ ਨਾਲੇ ਬੇਬੇ ਉੱਥੇ ਗਏ ਨੇਗੇ ਨਾਨੀ ਦਾ ਪਤਾ ਲੈਣ, ਤੁਹਾਡੀ ਨਾਨਕਿਆਂ ਵਾਲੀ ਨਾਨੀ, ਜਿਹੜੀ ਉੱਧਰਲੀ ਨਾਨਕਿਆਂ ਵਾਲੀ, ਉਹ ਤੇਰੀ ਮੰਮੀ ਦੇ ਨਾਨਕਿਆਂ ਵਾਲੀ।
ਕਿਉਂ?
ਉਹ ਕਹੇ ਪੁੱਤ ਉਹ ਕਹਿੰਦੇ ਮਿਲ ਜੋ ਤਾਂ। ਲੈ
ਮੈਂ ਮਿਲਣ ਜਾਣਾ ਸੀ।
ਉਹ ਦੁਬਾਰੇ ਕਾਰ ਲੈ ਕੇ ਜਾਣਗੇ ਪੁੱਤਰ, ਉਹ ਕਾਰ ਤਾਂ ਹੈ ਨਹੀਂ ਸੀਗੀ ਅੱਜ, ਫਿਰ ਤੁਹਾਨੂੰ ਨਾਲ ਲੈ ਜਾਣਗੇ।
ਅੱਜ ਕਿਹਦੇ ਉੱਤੇ ਗਏ ਆ?
ਅੱਜ ਤਾਂ ਮੋਟਰਸਾਈਕਲ ਹਾਂ, ਅੱਜ ਤਾਂ ਮੋਟਰਸਾਈਕਲ ਤੇ ਗਏ ਆ।
ਜਾਣਗੇ। ਕੌਣ, ਬੇਬੇ ਵੀ?
ਛੇ ਬੱਚੇ, ਹਾਂ, ਬੇਬੇ ਨਾਲੇ।
ਕੋੜੀ ਆ।
ਆ ਜਾ।
ਲੱਗਦੀ ਆ ਉਹਨੇ ਤਾਲੇ ਲੈ, ਗਰਮੀ ਲੱਗਦੀ ਆ।
ਕਾਤੇ ਕਾਸਤੇ?
ਮੋਟੇ ਅੰਕਲ ਦੇ।
ਗਰਮੀ ਲੱਗਦੀ ਆ ਕਿ ਹਵਾ ਲੱਗਦੀ ਆ?
ਦੋ ਆ ਮੇਰੇ।
ਖੜੀ ਚੁੱਪ ਕਰੀ। ਕੀ ਕਹਿਣਾ ਤਾਜ?
ਚਾਚਾ, ਗਰਮੀ ਲੱਗਦੀ ਆ।
ਨਾਲੇ ਹਵਾ ਲੱਗਦੀ ਆ ਕਹਿੰਦਾ ਨਾਲੇ।
ਮੈਂ ਦੋ ਬੋਤਲਾਂ ਦੱਸ, ਦੋ ਬੋਤਲਾਂ ਜਾ ਸਕਦਾ।
ਹਾਂ, ਫਿਰ ਮੈਂ ਤੈਨੂੰ
ਇਹਦੇ ਵਿੱਚ ਲੱਸੀ ਪਾ ਕੇ ਲੈ ਜਾ ਸਕਦਾ, ਇਹਦੇ ਵਿੱਚ ਪਾਣੀ।
ਹਾਂ, Very good. ਜਦੋਂ ਥੋੜਾ ਜਿਹਾ ਹੋਰ ਤਕੜਾ ਹੋ ਗਿਆ ਨਾ, ਫਿਰ ਤੈਨੂੰ ਟਰੈਕ ਤੇ ਲੈ ਕੇ ਜਾਇਆ ਕਰੂੰਗਾ। ਤਾਜ, ਤੂੰ ਤਾਂ ਨਹੀਂ ਜਾਂਦਾ ਟਰੈਕ ਤੇ?
ਨਹੀਂ। ਦੱਸਾਂ ਕਿੰਨੇ ਸਾਲਾਂ ਦਾ ਦੱਸਦਾ।
ਚੰਗਾ, ਠੀਕ ਹੈ ਪੁੱਤਰ, ਕੋਈ ਨਾ।
ਜੱਸੂ ਨੂੰ 11ਵਾਂ ਲੱਗ ਰਿਹਾ ਹੈਗਾ, ਉਹ ਦੱਸ।
ਠੀਕ ਹੈ, ਠੀਕ ਹੈ ਪੁੱਤਰ, ਚੱਲ ਤੁਸੀਂ ਵਰਦੀ ਬਦਲ ਲਓ। ਲਓ ਜੀ, ਸਮਾਂ ਹੋ ਗਿਆ 2:20 ਦਾ ਤੇ ਬਾਬਾ ਜੀ ਨੇ ਬੇਨਤੀ ਕਰਤੀ ਕਿ ਅਫਸਰ ਪਹੁੰਚ ਗਏ ਭਾਈ ਤੇ ਬੋਲੀ ਲੱਗਣ ਦੀ ਤਿਆਰੀ ਆ। ਚੱਲਦੇ ਹਾਂ ਆਪਾਂ ਵੀ ਉੱਥੇ ਹੀ।
ठीक है जी।
ਤੇ
एक दो बोली तो लगवाओ साथ में, और कौन गया एससी वाला कोई? बोलो जसवीर सिंह, कितनी है तेरी बोली? बोल भाई, हम थोड़ी देना ये बात बोल दे यार। बैठे बैठे बोल दो जी, बैठ के तीन बोली दिवाओ।
ਉਹ 50 ਕਰ ਤੇਰਾ 200 ਕਰ ਦਿਓ।
13,600 जसवीर सिंह। बैठो बैठो बैठो, आगे बोलो, दूसरे बोलो।
ਤੂੰ ਬੋਲਦੇ ਵੀਰ ਬੱਲੇ, ਵੀਰ ਬੱਲੇ ਬੋਲੀ ਬੋਲੇ ਤੂੰ ਵੀਰ ਬੱਲਾ ਬੋਲ।
दूसरा क्या नाम है? क्या नाम है?
ਇਹਦਾ ਵੀਰ ਬੱਲਾ ਬੋਲਦੇ।
बीरबल 13,700। बोलो ये तीन बोली तो दो।
ਉਹ ਤੂੰ ਬੋਲ ਪਾ ਜਾਓ ਤੇਰੀ ਬੋਲੀ ਬੋਲੀ ਬਣ ਤੁਹਾਡੀ।
13,800 जसवीर।
ਠੀਕ ਹੈ ਜੀ, ਬਹੁਤ ਹੈ, ਬਹੁਤ ਹੈ ਜੀ।
14,000 में छोड़ रहे हैं।
किसका छोड़ना है?
जसवीर के नाम छोड़ना के?
नहीं छोड़ दो।
प्लाट नंबर 5, जसवीर सिंह, 14,000 रुपए। बोलो, एक बारी बोली देनी है किसी को? 14,000 रुपए, एक, दो, तीन जी, साइन करवाए। बीरबल आ जाओ। सही लगा। हाँ जी, बोलो।
ਕੀ ਹਾਲ ਆ ਭਗਤ? ਵਧੀਆ।
बादल सिंह, 30,500।
ਵਧੀਆ।
ਤੂੰ ਖੜਾ ਹੋ ਜਾ।
क्या नाम है? देखिए, 5% कितना होगा?
बीरबल नाम है।
बीरबल है।
ਕੀ ਹਾਲ ਆ ਜੋਬਰਾ? ਬਹਿ ਜਾ ਇੱਥੇ। ਨਾ ਨਾ, ਕੋਈ ਨਾ, ਬਸ।
ਹਾਂ, ਹਾਂ, ਹਾਂ।
हरिराम की तो सिक्योरिटी नहीं है।
ਨਹੀਂ ਜੀ, ਪਹਿਲਾਂ ਮੇਰੇ ਕੋਲ ਸੀ।
अब किसकी है? अब किसकी?
ਮੇਰੀ ਸਿਕਿਉਰਿਟੀ ਇਹੀ ਹੁਣ। ਪਹਿਲਾਂ ਮੇਰੇ ਕੋਲ ਸੀ।
छिंदा सिंह।
ਮੇਰੇ ਕੋਲ 15-16 ਸਾਲ ਦੀ ਮੇਰੇ ਕੋਲ ਹੀ ਸੀ।
पिछली बार अड़ी हुई सी, वही प्लाट है।
ਉਹੀ ਪਲਾਟ ਹੀ ਮਾਰੂ ਟਿੱਬਾ। ਪਾਣੀ ਧਾਣੀ ਨਹੀਂ।
75,500। हैं? छिंदा सिंह, 75,500। बोलो जी। बोली तो दिवाओ भाई, एक आधी।
ਤੂੰ ਦੇ ਦੇ ਬਾਬਾ, ਤੂੰ ਦੇ ਦੇ ਬਰਾਬਰ।
200 कर दे।
200 कर दो।
हरपाल सिंह, 75,700।
31,500।
75,600 हरपाल सिंह, बोलो जी।
100 ਵਧਾ ਦੇ।
ਕੈਸਾ ਕਰੀਏ ਪਰ ਪੱਕਾ ਟੱਕ ਜੀ।
100 ਹੋਰ ਵਧਾ ਦੇ ਫਿਰ।
100 ਹੋਰ ਵਧਾ ਦੇ, 100 ਵਧਾ ਦੇ ਜੀ।
75,700, छिंदा सिंह।
100 ਹੋਰ ਵਧਾ ਦੇ।
ਇਹ ਤਾਂ ਕਈ ਹਜ਼ਾਰ ਵਧੇ, 3500 ਕੋ ਵਧੇ ਹੈ।
7500, 7500 ਚੱਲੀ ਹੈ ਜੀ, 7500 ਤੋਂ ਬਾਅਦ।
पिछली बार 8500 से चली।
ਨਹੀਂ, 7500।
हाँ, 8500 ये।
ਨਹੀਂ ਨਹੀਂ ਜੀ, 8500, 7500 ਸਰਪੰਚ ਨੂੰ ਫੜਾ ਕੇ ਆਇਆ ਮੈਂ। ਉਹ ਤੋਂ ਪਹਿਲਾਂ ਸੀ 6800 ਸੀ, ਉਹ ਤੋਂ ਪਹਿਲਾਂ ਦੋ ਇਕੱਠੀ ਕਰੀ ਹੈ। ਠੀਕ ਹੈ, ਨਿਬੇੜ ਦਿਓ ਜਿਹੜਾ ਹੈਗਾ। ਠੀਕ ਹੈ ਜੀ, ਹਾਂ, ਆਪਾਂ ਕੰਮ ਸ਼ੁਰੂ ਕਰਦੇ।
कितनी जगह है?
ਘੱਟ ਆ, ਪੰਜ ਕਨਾਲਾਂ।
2 ਕਿੱਲੇ 5 ਕਨਾਲਾਂ 4 ਮਰਲੇ ਆ। ਉਹਦੇ ਮਿਣਤੀ ਹੈ ਤੁਸੀਂ।
ਤੁਸੀਂ ਕਰ ਦਿਓ, ਕੋਈ ਨਹੀਂ ਕਰਦੇ ਦੋ ਫਿਰ ਠੇਕਾ।
ਜਮਾ ਸਿਰਾ ਜੀ, ਜਮਾ ਵੀ ਲੱਗਦਾ ਹੈ।
76 में कर दे।
ਜੇ 50 ਬੋਲ ਤਾਂ ਫਿਰ ਨਹੀਂ ਕਰਨੀ, ਬੋਲੀ ਕਰਨੀ।
ਆਪ ਚਾਹੇ ਸਾਰੀ ਬੱਚੀ ਵਧੀਆ ਹੈ।
ਭਾਈਚਾਰਾ ਵੀ ਕਰਨ ਲੱਗ ਗਏ।
ਵਧੀਆ ਮੌਕਾ ਜਾ ਕੇ।
Shinda Singh, Shinda Singh, plot number 7 जी, 76,000 रुपए एक। बोली देनी है जी किसी को? 76,000 दो और तीन जी।
ਸਾਰੀ ਸਟੱਡੀ ਕਰਕੇ ਕਰਿਆ ਉਹਦਾ।
ते कोई नहीं, 1.15 से कर दो, घटा दिए 3 किलो के लिए उस हिसाब से।
ਫਿਰ ਉਹ ਸਾਈਡ ਤੇ ਤਾਂ ਨਾ ਰਹੂਗੀ ਉਹ ਖਾਲ ਕੰਨੀ?
ਹੈਂ?
ਸੜਕ ਵਾਲੇ ਪਾਸੇ।
ਸੜਕ ਵਾਲੇ ਪਾਸੇ ਨਹੀਂ ਰਹਿੰਦੀ, ਉਹਦਾ ਮਗਰ ਨੂੰ ਰਹੂਗਾ ਜਿਹੜਾ ਰਹੂਗਾ। ਮੂਹਰੇ ਦਾ ਸਾਰਾ ਲੈ ਲਿਆ, 197 ਤੋਂ ਲੈ ਕੇ 24 ਨੰਬਰ ਤੇ 17 ਨੰਬਰ।
17 ਚ ਬਚੂ ਹੁਣ।
ਹਾਂ, 17 ਚ ਬਚੂ, 17 ਚ ਬਚੂ, ਮਗਰ ਬਚੂ।
ਉਹਦੇ ਮੰਗ ਰਹੀ ਹੈ ਸਟੇਡੀਅਮ ਵਾਲੇ ਦੇ।
ਉਹਦੇ ਨਾਲ ਹੀ ਆ, ਨਾਲ ਲੱਗ।
ਤੇ ਇਕੱਠੇ ਜੀ ਬਗਲ ਤੋਂ ਤਾਰ।
ਉਹਦਾ ਤਾਂ ਕਾਫੀ ਦਾ ਬਾਦਲ ਹੀ ਬਚੂਗਾ ਤੇ ਤਾਰ ਮਾਰ ਜਾਂਗੇ।
ਟੈਂਡਰ ਲੱਗਿਆ ਪਿਆ।
बोलो जी, उस हिसाब से लगा दो कोई नहीं भैया।
ਕਰ ਲਓ, ਕਿੰਨੇ ਪੈਸੇ ਨੇ ਇਹਨਾਂ ਦੇ? ਪਹਿਲਾਂ ਕਿੰਨੇ ਤੇ?
पहले 1.35 में थे, वो काट दिया 1.15।
ਇਸੇ ਸਾਲ 1.35।
हाँ, 16 किले के 8400 उसके हिसाब से।
1.35 ਕਿੱਲੇ ਵੀ ਨਿਕਲ ਗਏ ਫਿਰ ਹੁਣ ਉਹ।
हाँ, वो हटा दिए किले के
ਦੋ ਕਿੱਲੇ ਹਟੇ ਸੀ, 2 ਕਿੱਲਿਆਂ ਦੇ ਹਟਾਉਣੇ ਹੁਣ।
ਦੋ ਕਾਹਨੂੰ ਹਟਿਆ? ਉਹ ਹਟੇ ਨਹੀਂ ਜਦੋਂ ਬੋਲੀ ਤੋਂ ਬਾਅਦ ਕੱਢੇ ਕੱਢੇ।
ਕਿਹੜੇ ਆ ਪਿਆ ਲਿਖੇ।
ਉਹ ਲਿਖਿਆ ਹੈਗਾ, ਬੋਲੀ ਤੋਂ ਬਾਅਦ ਕੱਢਿਆ ਜੀ ਉਹ।
ਗੱਲਾਂ ਗੱਲਾਂ ਰੇ ਪੈਦਲ ਕਰਿਆ ਹੋਇਆ।
ਨਹੀਂ, ਪਹਿਲਾਂ ਕੱਢੇ ਪਹਿਲਾਂ ਕੱਢੇ।
ਨਹੀਂ ਕਰਦੇ।
ਚੱਲ 1.15 ਹੁਣ।
1.15 ਤੋਂ ਸ਼ੁਰੂ ਹੋਈ।
1.15, 200 ਰੁਪਏ ਮੇਰਾ ਕਰ।
मेरे से 1,15,200, मेजर सिंह।
ਠੀਕ ਹੈ ਜੀ, 200 ਮੇਰਾ।
1,15,400, Harpal Singh.
500 ਕਰ ਦੇ।
1,15,500, ਮੇਜਰ ਸਿੰਘ।
ਫਿਰ ਇਹਨੂੰ ਕਹੇ 5% ਦੇਖ ਲੈ ਕਿੰਨਾ ਬਣਦਾ, ਕਿੱਥੇ।
5500 ਰੁਪਏ ਕਰ ਦੇ।
ਹਾਂ, ਉਹ ਉਹਨਾਂ ਕਰਦੇ ਸੌਦਾ, ਹੋਰ ਕੀ ਹੈ, ਫਿਰ ਕਹੇਗਾ ਜੀ 5%।
750 ਰੁਪਏ ਬਣਾ।
1,20, 1,20।
ਬਸ ਕਰ ਦਿਓ।
किसके नाम से?
ਮੇਜਰ ਸਿੰਘ ਦੇ ਨਾਮ ਤੇ ਛੱਡ ਦਿਓ।
1,20,000 रुपए मेजर सिंह।
ਬਸ ਠੀਕ ਹੈ, ਮਾਰ ਲਓ।
एक, दो, तीन। दो सर।
ਹਾਂਜੀ ਸਰ। ਲਓ ਜੀ, ਦੇਖ ਆਏ ਬੋਲੀ ਵਾਲਾ ਮਾਹੌਲ ਜਿਹਾ ਬਸ ਉਹ ਅਜੇ ਚੱਲੀ ਜਾਂਦਾ ਗਾ ਆਹ ਸਿਸਟਮ ਜਿਹਾ। ਤੇ ਇਹ ਪੰਚਾਇਤੀ ਵਾਹਣ ਦੀ ਬੋਲੀ ਹੋ ਰਹੀ ਆ ਸਾਰੀ, ਜਿਹਦੇ ਕੋਲੇ ਪਹਿਲਾਂ ਹੈਗੇ ਠੇਕੇ ਤੇ ਲਗਭਗ ਉਹੀ ਰੱਖ ਲੈਂਦੇ ਆ। ਕੋਈ 100 ਚੋਂ ਇੱਕ ਅੱਧਾ ਖੇਤ ਹੀ ਹੋਊ ਜਿਹੜਾ ਬਦਲਦਾ ਹੋਊਗਾ। ਤੇ 8-10 ਕੁ ਹਜ਼ਾਰ ਤੋਂ ਲੈ ਕੇ ਕਿੱਲਾ 30 ਕੁ ਹਜ਼ਾਰ ਤੱਕ ਬੋਲੀ ਇਹ ਲੱਗੀ ਹੈਗੀ। ਤੇ ਸਾਰਿਆਂ ਤੋਂ ਵੱਧ ਰੇਟ ਵਾਲੀ ਉਹ ਸੀਗੀ, 30,000 ਕਿੱਲੇ ਨੂੰ ਲੱਗੀ ਹੈਗੀ। ਚੰਗਾ ਮਾਈ, ਜਾਨਾ ਗਾ।
ਚੰਗਾ, ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਤੇ
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਵੀ ਸਾਰਿਆਂ ਨੂੰ। ਦੁੱਧ ਪੀ ਲਓ ਜੇ ਕਿਸੇ ਨੂੰ ਭੁੱਖ ਆ ਦੁੱਧ ਦੀ।
ਤੇ ਅਚਾਰ ਮੁੱਕਣ ਨਾਲ ਸਾਡੀਆਂ ਮੱਝਾਂ ਥੋੜ੍ਹਾ ਜਿਹਾ ਦੁੱਧ ਘਟ ਗਈਆਂ।
ਘਟ ਗਈ ਤੈਨੂੰ ਗਾ।
ਠੀਕ ਹੈ ਮਾਤਾ ਜੀ। ਤੇ ਜਿਹੜੀ ਆਪਾਂ ਸਰਕਾਰੀ ਵਾਹਣ ਦੀ ਬੋਲੀ ਦੀ ਗੱਲ ਕਰਦੇ ਆਉਂਦੇ ਸੀਗੇ ਕਿ ਭਾਈ ਸਾਡੇ ਇੱਥੇ ਪਿੰਡ ਜਿਹੜੀ ਸਰਕਾਰੀ ਵਾਹਣ ਦੀ ਬੋਲੀ ਦਾ ਰੇਟ ਰਹਿੰਦਾ ਕਿੱਲੇ ਦਾ 8,000 ਦੇ ਆਸ-ਪਾਸ। ਤੇ ਇੱਕ ਬੋਲੀ ਤੁਸੀਂ ਸੁਣੀ ਹੋਣੀ ਆ 76,000 ਦੀ, ਭਾਈ ਛਿੰਦਾ ਸਿੰਘ ਜੀ। ਤੇ ਕਿ ਉਹ 2 ਕਿੱਲੇ ਤੇ 5 ਕਨਾਲਾਂ ਦੇ ਖੇਤ ਦੀ ਬੋਲੀ ਸੀ ਕਿ ਉਹ 30,400 ਰੁਪਏ ਕਿੱਲੇ ਨੂੰ ਕੁਛ ਬੈਠੀ, ਕਿ ਉਹ ਇੰਨੀ ਮਹਿੰਗੀ ਕਿਉਂ? ਤੇ ਬਾਕੀਆਂ ਦੇ ਜਦੋਂ ਵੀ 8,000 ਦੇ ਆਸ-ਪਾਸ, 7500, 8500 ਕਿੱਲੇ ਦੀ ਬੋਲੀ ਐਵੇਂ ਆ ਕਿ ਉਹ ਭਾਈ ਪਿਛਲੇ ਸਾਲ ਛਿੰਦਾ ਸਿੰਘ ਜੀ ਕੋਲੇ ਜ਼ਮੀਨ ਸੀਗੀ, ਉਹ ਕਿਸੇ ਨਾਲ ਅੜੀ ਲੱਗ ਗਈ ਸੀ। ਉਹ ਅੜੀ ਹੋਣ ਕਰਕੇ ਤੇ ਉਹਨਾਂ ਨੂੰ ਉਹ ਖੇਤ 2 ਕਿੱਲੇ ਤੇ 5 ਕਨਾਲਾਂ 76,000 ਰੁਪਏ 'ਚ ਮਿਲਿਆ ਐਤਕੀਂ। ਤੇ ਇੰਨੀ ਕੁ ਗੱਲਬਾਤ ਸੀ ਸਰਕਾਰੀ ਬੋਲੀ ਦੀ, ਤੇ ਜਿਹੜੀ ਆਪਾਂ ਦੇਖ ਆਏ। ਮੈਂ ਬਸ ਪਹਿਲਾਂ ਇਹ ਦੇਖਿਆ ਸੀ ਵੀਡੀਓ 'ਚ ਤਾਂ ਇਹੋ ਜਿਹੀ ਗੱਲਬਾਤ ਦੇਖੀ ਸੀ ਕਿ ਆਪਦੇ ਅੱਖਾਂ ਨਾਲ ਪਹਿਲੀ ਵਾਰੀ ਦੇਖ ਕੇ ਆਇਆ ਇਹ ਚੀਜ਼। ਤੇ ਬਾਕੀ ਤੁਸੀਂ ਦੱਸਿਓ ਬਈ ਤੁਹਾਡੇ ਪਿੰਡ ਪੰਚਾਇਤੀ ਵਾਹਣ ਦੀ ਬੋਲੀ ਠੇਕੇ ਦੀ ਕੀ ਰੇਟ ਲੱਗਦੀ ਹੈਗੀ। ਤੇ ਹੁਣ ਚੱਲਿਆ gym ਦੀ ਡਿਊਟੀ ਤੇ, ਸਮਾਂ 5 ਕੁ ਵਜੇ ਦਾ ਹੋ ਗਿਆ। ਤੇ ਇੰਨੀ ਕੁ ਸੀ ਗੱਲਬਾਤ ਆਪਣੇ ਪ੍ਰੋਗਰਾਮ ਦੀ, ਅੱਜ ਇੱਥੇ ਹੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵਾਂ ਪ੍ਰੋਗਰਾਮ, ਨਵਾਂ ਬਲੌਗ ਲੈ ਕੇ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਦਾਸ gym ਦੀ ਡਿਊਟੀ ਤੇ ਹਾਜ਼ਰ ਨੇ ਤੇ ਇਹ gym ਵਾਲਿਆਂ ਦੇ ਬੱਚੇ ਪਹੁੰਚੇ ਆ। ਅੱਜ ਕਿਵੇਂ ਤਿਆਰ ਹੋਈ ਫਿਰਦੀ ਗੁੜੀਆ ਰਾਣੀ? ਜਾਣਾ ਕਿਤੇ? ਹੈਂ?
ਮਾਮੀ ਹੋਰੇ ਆਏ ਸੀ, ਉਹਨਾਂ ਨੇ ਤਿਆਰ ਕੀਤਾ ਸੀ।
ਅੱਛਾ ਅੱਛਾ, ਮਾਮੀ ਹੋਰੇ ਆਏ ਆ ਤੇਰੇ? ਹਾਂ, ਨਾਨਕੀ ਨਹੀਂ ਜਾਂਦੀ? ਹਾਂ ਵੀ, ਤੂੰ ਸ਼ਰਾਰਤਾਂ ਘੱਟ ਕਰਿਆ ਕਰ ਛੋਰੇ।
ਇੱਧਰ ਨੌਜਵਾਨ gym ਲਾਈ ਜਾਂਦੇ ਆ, ਇੱਧਰ ਦਿਖਾ ਦਿਓ।
ਠੀਕ ਹੈ। ਤੇ ਦੋ ਕੁ ਚੋਬਰ ਪਹੁੰਚ ਗਏ ਆ ਤੇ ਬਾਕੀ ਹਜੇ ਪਹੁੰਚ ਜਾਣਗੇ। ਖੇਡ ਲਓਗੇ ਨਾ। ਟਾਟਾ।